ਫਰੰਟ ਲੈ ਕੇ ਸਿੱਧਾ ਅੱਗੇ ਨਿਕਲ ਜਾਓ।
ਚਲੋ ਕਰੋ ਹੁਣ ਇਹਨੂੰ ਡਨ ਫਿਰ। ਠੀਕ ਹੈ ਜੀ, ਓਕੇ ਹੋ ਗਿਆ।
ਠੀਕ ਹੈ, ਠੀਕ ਹੈ ਜੀ। ਤੇ ਤੁਸੀਂ ਮੈਸੇਜ ਕਰ ਦਿਓ, ਮੈਂ ਕਰ ਦੇਣਾ ਹੈ ਬਾਹਰ।
ਮੈਂ ਵੀ ਕਰ ਦਿੰਦਾ, ਮੈਸੇਜ ਵੀ ਕਰ ਚਲੀਏ ਜੀ, ਆ ਜਾਓ, ਆਓ ਜੀ।
ਮੈਂ ਕਿਹਾ ਦੱਸ ਦੇਣਾ ਮੈਂ ਉਹਨਾਂ ਨੂੰ ਕਿ ਆਹ ਚੀਜ਼ ਏਦਾਂ ਕਰਨੀ ਹੈ।
ਹੈਂ,
ਦਾਲ ਸਪੈਸ਼ਲ ਬਣਾਈ ਉਧਰੋਂ ਲਵਾਉਣ ਇਹਨਾਂ ਦਾ ਸਰ ਜਾਣਾ ਵਧੀਆ ਇਧਰ ਨੂੰ।
ਗਾਂਹ ਜਿਹੜੀ ਆ ਕੋਠੀ ਨਾ ਆਪਾਂ ਹੁਣ ਭਵਿੱਖ ਚ ਕੀ ਕਰਨਾ ਵਾ ਵੀ ਇਹ ਕੋਠੀ ਢਾਹ ਕੇ ਤੇ ਪਿੱਛੇ ਜਿਹੜੀ ਆਪਾਂ ਜਿਹੜੀ ਜ਼ਮੀਨ ਸਾਡੇ ਯੂਸ ਨਹੀਂ ਆ ਰਹੀ, ਉਹ ਚ ਲੈ ਕੇ ਜਾਣੀ ਹੈ।
ਇਹ ਆਪਾਂ ਨਕਸ਼ੇ ਤੇ ਲੈ ਕੇ ਜਿਹੜੀ ਦੇਖੀ ਇੱਦਾਂ ਕੰਮ ਕੀ ਆ।
ਕਾਰਨਰ ਜਿਹੜੀ ਨਹੀਂ ਆਪਣੇ ਕਰਨੀ ਹੈ ਜੀ,
ਨਹੀਂ, ਉਹ ਤੁਸੀਂ ਦੱਸ ਦਿਓ ਨਾ ਮਾੜੀ ਜੀ ਸੈਟਿੰਗ, ਤੁਸੀਂ ਪੁਲਪਟ ਕਿੱਥੇ, ਅਸੀਂ ਪੁਲਪਟ ਪੱਕਾ ਉੱਥੇ ਬਣਾ ਦਿਆਂਗੇ।
ਇੱਧਰ ਹੀ ਬਣਨਾ। ਇਹ ਗੱਲ ਸਹੀ ਆ।
ਸਹੀ ਹੈ।
ਇਹ ਤੇ ਜੇ ਆਹ ਚੀਜ਼
ਜੇ ਮੰਨ ਲਓ ਕੱਲ ਨੂੰ ਕੱਲ ਨੂੰ ਤੁਸੀਂ ਵੱਡੀ ਸਟੇ ਲਾਉਂਦੇ ਤਾਂ ਉਹਦੇ ਉੱਤੇ ਹੀ ਲੱਗ ਜਾਵੇ। ਇਹ ਉੱਚੀ ਹੁੰਦੀ ਆ, ਉਹ ਨੀਵੀਂ ਬਣਨੀ ਹੈ।
ਹਾਂ, ਉਹਦੇ ਉੱਪਰ ਹੀ ਪੁੱਲ ਪੁੱਲ ਲੱਗ।
ਜਿੱਥੇ ਕਹੋਗੇ ਉੱਥੇ ਬਣਵਾ ਦਾਂਗੇ ਆਪਾਂ ਪੱਕੀ ਸਟੇ।
ਉਹ ਤਾਂ ਫੇਰ ਇਹ ਆ ਕਿ ਜੇ ਕਿਤੇ ਆ ਸਾਰਾ ਚੱਕ ਹੋ ਜਾਏ ਤੇ ਆਪਾਂ ਪੁਲਪਟ ਆਪਣਾ ਪਿੱਛੇ ਹੋਰ ਲਈ ਜਾ ਸਕਦੇ ਇੱਧਰ ਆਹ ਤਾਮ ਜਾਮ ਚੱਕ ਕੇ ਇਹਨੂੰ ਉੱਪਰ ਤੇ ਚੱਲ ਜਾਵੇ ਪਰੇ
ਹਾਂ, ਉਹ ਤਾਂ ਹੂੰ।
ਉਧਰੋਂ ਬਾਉਂਡਰੀ
ਆ ਸਿੱਧਾ ਹੀ ਆਪਣਾ ਇੱਧਰ ਲੱਗ ਜਾਇਆ ਕਰੇ।
ਨਾਲ ਡਿਮਾਂਡ
ਉਧਰੋਂ ਬੰਦ ਪੱਕਾ ਹੀ ਬੰਦ ਕਰੋ ਰਾਤ ਨੂੰ ਸੇਫਟੀ ਹੋ ਜਾਏ।
ਤੁਸੀਂ ਡਰਾਇੰਗ ਪੱਕੀ ਬਣਾ ਕੇ ਸਾਨੂੰ ਦੇ ਦਿਓ, ਅਸੀਂ ਉਸ ਹਿਸਾਬ ਨਾਲ ਬਣਾ ਲਾਂਗੇ।
ਡਰਾਇੰਗ ਦੇ ਦੋ ਬਸ।
ਬਸ ਠੀਕ ਹੈ।
Hallelujah, praise the Lord. Vishal Ramdasia channel पर आप सबका स्वागत करते हैं। जैसे कि आप जानते हैं कि परमेश्वर के दास अपोस्टल अंकुर यूसुफ नरूला जी के द्वारा कहा गया है कि अब सिर्फ गर्मियों में ही नहीं, सर्दियों में भी जो कि क्रूसेड किए जाने हैं जगह जगह पर, हर एक जिले में, जो कि जहां परमेश्वर उन्हें बोलेगा वहां वो सर्दियों में भी अब बड़े क्रूसेड करेंगे। और उसी को लेकर जैसे कि आप जानते हैं कि चार दिसंबर को अ, अमृतसर में परमेश्वर के दास अपोस्टल अंकुर यूसुफ नरूला जी और परमेश्वर की दासी पास्टर सोनिया यूसुफ नरूला जी पहुंच रही है। और आप देख सकते हैं उस जगह को, और जो अमृतसर की ब्रांच है, जो एन मिनिस्ट्री की ओर से अमृतसर ब्रांच खोली गई है, और वही जगह पर जो कि क्रूसेड होने वाला है। और आप सब भी इस क्रूसेड पर जरूर पहुंचे, क्योंकि आप जानते हैं कि परमेश्वर बड़ी रीति के साथ इन क्रूसडों पर कार्य करता है, अपने दास को इस्तेमाल करता है और बड़ी रीति के साथ जो कि बड़ी टेस्टिमनी हमें अ, जो कि देखने को मिलती है। और आप सब अपनी फैमिली के साथ, अपने रिश्तेदारों के साथ, अपने लव वंस के साथ, जो बीमार हैं, जो बीमारी में है, जो कर्जे में है, जो अ, जो भी परेशान है, उसे इस क्रूसेड में लेकर आए कि परमेश्वर उनकी जिंदगी में बड़े काम करे। Hallelujah, God bless you all. आइए हम वीडियो को देखते हैं।
ਤੁਹਾਨੂੰ ਮੈਂ ਕਿਹਾ ਉਹਨਾਂ ਨੂੰ ਸੁਣਾਓ।
ਮੈਨੂੰ ਚੰਦਰ ਕਹਿੰਦਾ ਫੋਨ ਕਰਨ ਡਈ ਸੀ ਵੀ ਮੈਂ ਉਹ ਕੱਢਤਾ ਵਾ। ਹਾਂ, ਕਹਿੰਦੀ ਕੀ ਕਰਨਾ ਜੀ? ਮੈਂ ਉਹ ਕੱਢਦਾ, ਹੁਣ ਨੀ ਮੈਂ ਕਿਸੇ ਬੰਨੇ ਆਉਣਾ ਤੁਸੀਂ। ਕਹਿੰਦੀ ਮੈਂ ਹੈਗਾ ਉਦਾਂ, ਮੈਂ ਮੈਂ ਭੇਜ ਦੇਣਾ। ਨਵਾਂ ਪੁਆਇੰਟ ਕਰ ਲੈਣਾ ਸੀ ਪ੍ਰਦੀਪ।
ਨਵਾਂ ਕਹਿ ਤਾ ਰਾਤੀ ਭੇਜਦਾ ਉਹਨੂੰ।
ਫਿਰ ਆਪਾਂ ਨੂੰ ਟਾਲੀਆਂ ਟੁਲੀਆਂ ਵੀ ਧਰਿੰਕਾਂ ਵੀ ਦੇ ਚੱਕਣੀਆਂ ਪੈਣੀਆਂ ਹਨਾ।
ਹਾਂ,
ਇਹ ਚੱਕ ਹੋ ਜਾਣੀ ਆ।
ਆਪਣੀ ਜ਼ਮੀਨ ਤੇ ਚਾਹੇ ਜੋ ਮਰਜ਼ੀ ਕਰਦੀ ਹੈ।
ਅੱਛਾ, ਬਹੁਤ ਪਿੱਲਰ ਹੀ ਲਾਏ ਅਜੇ ਵੀ ਜਾਂ ਤਾਰਿੰਗ ਕੀਤੀ ਇਹਦੀ? ਪਿੱਲਰ ਹੀ ਹੈ, ਪਿੱਲਰ ਹੀ।
ਨਹੀਂ, ਹਾਲੇ ਪਿੱਲਰ ਲੈ, ਚਾਦਰਾਂ ਆਈਆਂ ਹੋਈਆਂ, ਸਾਰਾ ਕੁਝ ਪਿਆ, ਮਾਲ ਮਾਲ ਪਿਆ ਬਾਉਂਡਰੀ ਵੱਲ।
ਚੰਗਾ ਹੋ ਗਿਆ ਜਾਂ ਨਹੀਂ ਹੋ ਗਿਆ, ਵੀ ਚਲੋ ਵਧੀਆ ਹੋ ਗਿਆ ਸਾਰਾ ਕੁਝ।
ਆ ਖੁੱਲਣੀਆਂ ਨਹੀਂ।
ਪੁਲਪਟ ਸਟੇਜ ਸਟੇਜ ਰੋਡ ਵਾਲੀ ਸਾਈਡ ਕਿੱਦਾਂ ਰਹੂਗੀ ਆਪਣੀ ਗਲਤ ਰਹੂ ਉਦਾਂ ਨਹੀਂ।
ਰਾਤ ਨੂੰ ਵੈਸੇ ਕਿਸੇ ਦਿਨ ਦਿਨ ਦਾ
ਨਹੀਂ, ਦਿਨ ਨੂੰ ਹੀ ਆ। ਦਿਨ ਦੇ ਚੱਕਰ 'ਚ ਉਹ ਗਰਮ ਨਹੀਂ ਹੋਊਗੀ।
ਵੈਸੇ ਨਹੀਂ, ਜੇ ਆਪਾਂ ਉਧਰ ਲਾ ਰਹੇ ਤਾਂ ਉਧਰ ਵੀ ਤੇ
ਜਗ੍ਹਾ ਤੁਹਾਡੀ ਕੋਲ ਇੱਥੇ ਮਿਲ ਗਈ।
ਮੈਂ ਇੱਥੇ ਲਾਈ ਤੇ ਚੜਾਈ ਤਾਂ ਬਹੁਤ ਹੋ ਜਾਣੀ ਹੈ। ਨਹੀਂ, ਚੜਾਈ ਹੋਣੀ ਕੋਈ ਨਹੀਂ, ਚੜਾਈ ਤੇ
ਤਾਰ ਤੇ ਨਹੀਂ ਕੋਈ।
ਇੱਥੇ ਤਾਰ ਨਹੀਂ ਹੈਗੀ ਕੋਈ।
ਇੱਥੇ ਆ ਬੈਕ
ਬੈਕ ਤੇ ਆ ਤਾਰ ਤੇ ਬੈਕ ਗੱਲ ਨਹੀਂ
ਇੱਥੋਂ ਨਹੀਂ ਚੜਾਈ ਨਿਕਲਣੀ ਨਾ,
ਭਾਜੀ ਇਹਦਾ ਨਾ ਏਦਾਂ
ਇਹ ਕਿੱਦਾਂ ਕਹਿੰਦੇ ਆਪਾਂ
ਜੇ ਇੱਥੋਂ ਆਉਣ ਨੂੰ ਕਹਿੰਦੇ ਲੱਗ ਜਾ।
ਨਿਕਲ ਜਾਣੀ। ਮੈਂ ਆਪਾਂ ਚਾਹੁੰਦੇ ਆ ਵੀ ਇਧਰੋਂ ਐਨ ਲਾ ਦਈਏ ਸਿੱਧਾ ਹੀ।
ਇਧਰੋਂ ਇਹਨੂੰ ਸੂਰਜ ਅੱਖਾਂ 'ਚ ਪੈਣਾ।
ਅੱਛਾ,
ਜੇ ਇੱਧਰੋਂ ਸਟੇਜ ਲਾਉਣੇ ਆ,
ਦੋ ਵਜੇ ਤੋਂ ਬਾਅਦ ਭਾਜੀ, ਦੋ ਵਜੇ ਤੋਂ ਬਾਅਦ
ਕਿਹਦਾ
ਦੋ ਵਜੇ ਦੋ ਵਜੇ ਸੂਰਜ ਹੋਣਾ ਇੱਥੇ ਸਾਹਮਣੇ।
ਹਾਂ,
ਤੇ ਜੇ ਇੱਥੇ ਮੰਨ ਲਓ ਆਪਾਂ ਪੁਲਪਟ ਬਣਾਉਣਾ ਤੇ ਸੂਰਜ ਸਿੱਧਾ ਅੱਛਾ ਆਪਾਂ ਉੱਪਰ ਰੱਖਣਾ ਨਾ ਦਿਨ ਦਾ ਕੰਮ,
ਓਪਨ ਹੈ ਨਾ, ਤੇ ਕਿੱਦਾਂ ਕਰਾਂਗੇ ਆਪਾਂ?
ਫਿਰ ਬੈਸਟ ਦੁਪਹਿਰ ਲਈ ਤਾਂ ਉਦਾਂ ਹੀ ਉਹ ਤੇ ਉਹ ਉਹੀ ਹੋਣਾ, ਫਿਰ ਉਧਰ ਨੂੰ ਜਾਣਾ ਪੈਣਾ ਪਿੱਛੇ।
ਉਹ ਪੁਲਪਟ ਇੱਥੋਂ ਸਾਹਮਣੇ ਆ ਜਾਊਗਾ। ਉਹੀ ਡਿਜ਼ਾਈਨ ਅਸੀਂ ਕੱਢਿਆ ਇੱਧਰ, ਨਾ ਤਾਂ ਇੱਧਰ ਰੱਖ ਹੋਣਾ ਤੇ ਨਾ ਇੱਧਰ ਇੱਧਰ ਰੱਖ ਹੋਣਾ। ਇੱਧਰ ਰੱਖ ਹੋ ਸਕਦਾ ਜਾਂ ਉੱਧਰ ਰੱਖ ਹੋ ਸਕਦਾ।
ਉੱਥੇ ਤੱਕ ਅੱਗੇ ਤੱਕ ਕਿੱਥੇ ਜਾਣਾ?
ਕੋਈ ਡੇਢ ਵੇੜ ਚ
ਨਹੀਂ ਆ
ਉੱਥੇ ਜਾਣਾ
ਡੇਢ ਨਹੀਂ ਹੈ,
ਤੂੰ ਨਰੇਸ਼ ਇੱਥੋਂ ਚੈੱਕ ਕਰ ਲਾ, ਤੇਰੀ ਬਾਉਂਡਰੀ ਤੱਕ ਕਿੰਨੀ ਜਗ੍ਹਾ ਹੈ ਉੱਥੇ ਤੱਕ।
ਉਸ ਤੱਕ ਉਹ ਬੂਟੇ ਤੱਕ ਕਰਕੇ ਆ, ਚਾਰ ਸੌ ਪੰਜਾਹ ਬੂਟੇ ਤੱਕ ਕਰਕੇ ਆ।
ਅੱਛਾ, ਨਹੀਂ ਨਹੀਂ ਉਹ ਚੜਾਈ ਘਟ ਜਾਣੀ ਅੱਗੇ ਬੂਟੇ ਤੱਕ, ਇੱਧਰ ਨੂੰ ਵੀ ਤੇ ਦੇਖ ਰੋਡ ਆ ਗਿਆ।
ਕਿੱਦਾਂ ਤੇ ਆਹ ਬਾਤ ਤੱਕ ਕਰਕੇ ਜਾਣੀ
ਫਿਰ ਉਹੀ ਠੀਕ ਰਹਿਣਾ ਵੀ ਉਧਰਲੇ ਬੰਨੇ ਸੂਰਜ ਨਹੀਂ ਹੈ।
ਉਹੀ ਸਹੀ ਰਹਿਣਾ।
ਭਾਜੀ, ਉਧਰ ਹੀ ਜਾਣਾ।
ਇੱਕ ਜਿੱਦਾਂ ਹੁਣ ਆਹ ਜਿਹੜੀ ਲਾਈਨ ਆ, ਇਹ ਇਲੈਵਨ ਪੀ ਦੀ ਆ ਵਾਲੀ,
ਫਿਰ ਉਹ ਆਪਾਂ ਨੂੰ ਫਿਰ ਆਪਾਂ ਨੂੰ ਨਾ ਮੋਰਲੀ ਉਹ ਉਹ ਵਾਲੀ ਕਰ ਲਈ ਉਹਨਾਂ ਨਾਲ ਗੱਲ ਖੇਤ ਵਾਲਿਆਂ ਨਾਲ।
ਉਹੀ ਸਾਹਮਣੇ ਆਹ ਵਾਲਾ ਖੇਤ ਨਾਲ ਦਾ ਤੇ ਨਾਲ ਉਹ ਵਾਲਾ ਖੇਤ ਬਸ।
ਉਹਦਾ ਹੀ ਹੈ ਭਾਜੀ, ਉੱਤੋਂ ਬੰਦੇ ਦੇ ਆ।
ਤੇ ਫਿਰ ਜਿਹੜਾ ਸੋਨ ਰੂਮ ਹੈ ਉਹ ਫਿਰ ਆਪਾਂ ਚੱਕ ਦਾਂਗੇ।
ਹਾਂਜੀ, ਉਹ ਚੱਕਣਾ ਪੈਣਾ,
ਚੱਕਣਾ ਹੀ ਪੈਣਾ।
ਇਹ ਲੈਂਟਰ ਪਾਇਆ ਉੱਪਰ ਇਹਨਾਂ,
ਹੂੰ
ਉਹ ਚੱਕ ਦੇਵਾਂਗੇ। ਆ ਵੀ ਚੱਕਣੇ ਪੈਣੇ ਦੋਨੇ। ਇਹ ਵੀ ਚੱਕਣਾ ਪੈਣਾ ਤੁਹਾਨੂੰ।
ਜੇ ਆਪਾਂ ਨੂੰ ਮੰਨ ਲਓ ਆਪਾਂ ਲਾਉਣੇ ਸਟੀਲ ਨੂੰ ਵੀ, ਆਪਾਂ ਨੂੰ ਉਹਨਾਂ ਨੂੰ ਪੈਸੇ ਦੇਣੇ ਪੈਂਦੇ, ਆਪਾਂ ਉਹੀ ਪੈਸੇ ਇਹ ਕਲੀਅਰ ਕਰਕੇ ਏਰੀਆ ਇੱਥੇ ਲਾ ਲਾਂਗੇ।
ਇਹ ਸਾਰੇ ਭਾਜੀ ਉਧਰ ਨੂੰ ਉੱਪਰ ਨਹੀਂ ਜਾਣਾ।
ਆ ਇੱਥੇ ਲਾ ਲਓ ਫਿਰ। ਆਹ ਤੇ ਜੇ ਫਿਰ ਇਹ ਜੇ ਚ- ਚੱਕੇ ਜਾਣਗੇ ਤਾਂ ਫਿਰ ਤਾਂ ਆਪਣੇ ਅੰਦਰ ਹੀ ਭਾਈ ਹੋ ਜਾਏਗਾ,
ਨਹੀਂ
ਨਹੀਂ, ਇਹ ਇੱਥੋਂ ਪੰਜਾਹ ਫੁੱਟ ਉਰੇ ਆਉਣਾ ਪੈਣਾ ਸਾਨੂੰ।
ਅੱਗੇ ਆਣਾ ਪੈਣਾ।
ਹਾਂਜੀ,
ਜਿੰਨੀ ਚੌੜਾਈ ਹੈਗੀ ਓਨੀ ਯੂਜ਼ ਕਰ ਲਈਏ, ਭਾਵੇਂ ਆਪਾਂ ਚਾਰ ਸੌ, ਪੰਜ ਸੌ, ਛੇ ਸੌ ਆ, ਸਾਰੀ ਯੂਜ਼ ਕਰ ਲਈਏ।
ਚੜਾਈ ਚੜਾਈ ਵੀ
ਫਿਰ ਲੰਬਾ
ਤੁਹਾਡਾ ਵਿਊ ਵੀ ਸਹੀ ਹੋਣਾ ਭਾਜੀ,
ਚੜਾਈ ਨਹੀਂ, ਲੰਬਾਈ ਚਾਹੀਦੀ ਹੁੰਦੀ ਆਪਾਂ ਨੂੰ, ਕਿਉਂਕਿ ਚੜਾਈ ਦੇ ਵਿੱਚ ਫਿਰ ਸਿਸਟਮ ਸਹੀ ਨਹੀਂ ਆਉਣਾ।
ਲੰਬਾਈ ਦਾ ਚਾਹੀਦਾ ਚੜਾਈ ਦੇ ਸਾਨੂੰ ਦੇਖਣਾ ਵੀ ਕਿੰਨਾ ਜਾਏ।
ਉਹ ਏਦਾਂ ਹੀ ਚੀਜ਼ ਚਾਹੀਦੀ ਆਪਾਂ ਨੂੰ ਵੀ ਇੱਥੇ ਆਪਣਾ ਪੁਲ ਏਦਾਂ ਲੈਣੀ, ਏਦਾਂ ਨਹੀਂ ਬਣਨੀ ਹੈਗੀ ਚੀਜ਼।
ਐਦਾਂ ਜਿੱਦਾਂ ਜਿੱਦਾਂ ਫੋਨ ਹੈ, ਲੰਬਾਈ ਵੀ ਜਿੱਦਾਂ ਮਰਜ਼ੀ।
ਆਪਾਂ ਏਦਾਂ ਚੌੜਾ ਕਰ ਲਈਏ ਤੇ ਏਦਾਂ ਲੰਬਾਈ ਘੱਟ, ਉਹ ਫਿਰ ਵਿਊ ਨਹੀਂ ਆਉਣਾ।
ਨਹੀਂ, ਉਹ ਨਹੀਂ ਵਿਊ ਨਹੀਂ ਬਣਨਾ। ਹੂੰ, ਚਲੋ ਠੀਕ ਹੈ ਫਿਰ, ਉਹੀ ਠੀਕ ਹੈ, ਆਪਾਂ ਉਹੀ ਕਰੀਏ।
ਇਹੀ ਸਹੀ ਹੈ ਬੈਟਰ।
ਇਹ ਸਹੀ ਹੈ ਭਾਜੀ।
ਉਹ ਮੋਰ ਨੂੰ ਦੇਖ ਲਓ, ਹੁਣ ਮੋਰ ਨੂੰ ਆਪਾਂ ਨੂੰ ਉਹ ਦੇਖਣਾ ਪੈਣਾ, ਉਹ ਖੰਭੇ ਤੱਕ, ਉਹ ਬੱਟ ਤੱਕ।
ਆਹ ਖੇਤ ਇੱਕ ਆਪਾਂ ਨੂੰ ਆਹ ਖੇਤ ਲੈਣਾ ਪੈਣਾ। ਆਹ ਨਿਸ਼ਾਨੀ ਲਾਈ ਅਸੀਂ, ਆਹ ਜਿਹੜਾ ਪੀ ਐਚ ਦੇ ਲਾਇਆ ਨਾ ਪਿੱਲਰ ਜਿਹਾ ਛੋਟਾ ਜਿਹਾ, ਇਹ
ਹਾਂ,
ਤੂੰ
ਨਿਸ਼ਾਨੀ ਲਾਈ ਆ ਤਿੰਨ ਸੌ ਫੁੱਟ ਏਰੀਆ ਕੱਢ ਕੇ ਚੌੜਾ।
ਤੇਰਾ ਬਹੁਤ ਉੱਠ ਗਿਆ।
ਨਹੀਂ ਕਹਿੰਦਾ, ਮੈਂ ਕਹਿੰਦਾ ਸਪੇਸ ਇੱਧਰ ਲਾ ਹਨਾ, ਇਧਰ ਜਿੰਨੀ ਦੁਨੀਆ ਬਹਿੰਦੀ
ਆ
ਨਹੀਂ, ਫੇਰ ਇਹ ਤੋਂ
ਬਹਿ ਜੇ।
ਭਾਈ ਸੋਰੇ ਪੈਣਾ ਨਾ ਅੱਖਾਂ 'ਚ।
ਭਾਈ ਤੋਂ ਪੈਂਦਾ।
ਸੂਰਜ ਦਾ ਚੱਕਰ ਪੈਂਦਾ ਨਾ।
ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਆਪਾਂ ਨੂੰ।
ਇੱਕ ਚੱਕਰ ਇਹ ਆ, ਇਧਰ ਲਾਈਨ ਵਿੱਚ ਦੀ ਲੰਘ ਤੁਹਾਡਾ ਤਾਂ ਵਾਧੂ ਪੈਣਾ।
ਇੱਧਰ ਵਾਇਰ ਆ, ਵਾਇਰ ਆ। ਇੱਕ ਵਾਰੀ ਕੱਟ ਹੋ ਗਿਆ। ਐਕਚੁਅਲੀ ਨਾ ਭਾਜੀ, ਅਸੀਂ ਉਹ ਲੈਣਾ ਟੰਗਦੇ ਆ।
आपने वीडियो को देखा और वीडियो को शेयर ज़रूर करें। और अगर आप Vishal Ramdasia channel को पहली बार देख रहे हैं तो अभी तक आपने Vishal Ramdasia channel को सब्सक्राइब नहीं किया तो आप सब्सक्राइब कर सकते हैं, बेल आइकन को दबा सकते हैं। गॉड ब्लेस you all. परमेश्वर आप सबको ब्लेस करे। सब जन तैयार रहें ਅੰਮ੍ਰਿਤਸਰ Crusade के लिए। परमेश्वर बड़े काम करने वाला है। Hallelujah. God bless you.